ਜੀ ਮਿੱਤਰੋ, ਸ਼ਹਿਰ ਫਰੀਦਕੋਟ ਦੇ ਵਿੱਚ ਸਵਰਾਜ ਵਾਲਿਆਂ ਦੀ ਏਜੰਸੀ ਦੇ ਵਿੱਚ ਖੜੇ ਆ। ਬਾਈਆਂ ਨੇ ਦੋ tractor ਕੱਟੇ ਆ ਵਿੱਚ ਟਰੈਕਟਰਾਂ ਦੇ ਵਿੱਚ। ਸੋ ਮਾਲਕ ਆਪਣੇ ਕੋਲੇ ਆ, ਲੈਨੇ ਆ ਦੋਵਾਂ ਟਰੈਕਟਰਾਂ ਦੀ ਜਾਣਕਾਰੀ, ਕਿਹੜਾ ਕਿਹੜਾ ਮਾਡਲ ਆ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਵਧੀਆ।
ਠੀਕ ਠਾਕ ਜੀ। ਇਹ ਜਿਹੜਾ ਅਰਜਨ 605 DI?
ਇਹ 2020 model Nova, first party ਦਾ।
ਠੀਕ ਆ।
ਸਾਰਾ ਕੁਝ ਨਾਲ ਦਾ ਇਹਦਾ, ਸਾਰਾ ਕੁਝ ਜੈਨੂਇਨ ਹੈ।
ਓਰੀਜਨਲ ਆ ਸਾਰਾ, ਟਾਇਰ ਟੂਰ?
ਮੈਂ ਨਾ ਸਾਰਾ ਕੁਝ ਨਾਲ ਦਾ ਹੀ, ਤੇ ਕੋਈ ਚੀਜ਼ ਚੇਂਜ ਨਹੀਂ ਕੀਤੀ।
ਠੀਕ ਆ ਬਾਈ।
ਫਰੀਦਕੋਟ ਦਾ ਨੰਬਰ ਸੀ ਇਹਦਾ, ਫਸਟ ਪਾਰਟੀ ਦਾ tractor,
ਫਸਟ ਪਾਰਟੀ ਦਾ ਫਰੀਦਕੋਟ ਦਾ ਨੰਬਰ ਆ PB04।
Engine gear ਤਾਂ ਪੂਰਾ, ਕੋਈ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਇਹ ਜੀ।
ਵਾਹ ਕੇ ਲੈ ਜਾਣ। ਠੀਕ ਆ, ਇੰਜਣ ਗੇਅਰ ਦਾ ਪੂਰਾ ਹੋ ਗਿਆ, ਵਾਹ ਕੇ tractor ਚਲਾ ਕੇ ਫੇਰ ਲਿਆ ਸਕਦੇ ਹੋ। ਤੇ ਇਹ ਬਾਈ 21 ਮਾਡਲ ਆ ਨਾ?
ਇਹ ਵੀ
20 ਮਾਡਲ ਆ, ਇਹ ਤੇ ਲੋਨ ਤਾਂ ਹੋ ਜਾਊਗਾ ਹਨਾ?
ਹਾਂ ਲੋਨ ਹੋ ਜਾਊਗਾ, ਲੋਨ।
ਠੀਕ ਆ, ਲੋਨ tractor ਤੇ ਹੋ ਜਾਊਗਾ। ਕੰਡੀਸ਼ਨ tractor ਪੂਰਾ ਸਾਫ਼ ਆ। ਵਾਹੀ ਤੇ ਹੀ ਚੱਲਿਆ ਬਾਈ ਜਿੰਨਾ ਚੱਲਿਆ? ਵਾਹੀ ਤੇ ਚੱਲਿਆ ਜਿੰਨਾ ਚੱਲਿਆ। ਸਮਾਨ tractor ਦੇ ਨਾਲ ਪੂਰਾ, ਡੰਡਾ ਫੱਟੀ ਛਤਰੀ। ਸੋ ਲੋਨ ਕਰਾ ਦੇਣਗੇ ਬਾਈ ਹੁਣੀ। ਐਸਟੀਮੇਟ ਬਾਈ ਹੈ ਬਾਈ, ਐਸਟੀਮੇਟ ਕੋਈ ਕਿੰਨੇ ਪੈਸੇ ਦੇ ਕੇ ਵੀ tractor ਮਿਲ ਸਕਦਾ?
ਕਰ ਲਾਂਗੇ ਕਰ ਲਾਂਗੇ ਕਰ ਲਾਂਗੇ, ਦੇਣੇ ਹੀ ਆ ਰੇਟ ਤੇ ਫੋਨ ਤੇ ਕਰ।
ਠੀਕ ਆ, ਰੇਟ ਫੋਨ ਤੇ ਕਰ ਲਓਗੇ? ਠੀਕ ਆ, ਹੁਣ tractor 'ਚ ਕੋਈ ਕਮੀ ਨਹੀਂ, ਰੇਟ ਬਾਈ ਹੁਣੀ ਫੋਨ ਤੇ ਕਰ ਲੈਣਗੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੋ ਇੱਕ ਇੱਧਰ ਆ ਸਵਰਾਜ 744 XT, ਇਹ ਕਿਹੜਾ ਮਾਡਲ ਆ?
ਇਹ XT 2021 ਹੈ, ਇਹ ਵੀ ਫਸਟ ਪਾਰਟੀ ਦਾ, ਪਹਿਲਾ tractor ਫਸਟ ਓਨਰ ਹੀ ਹੈਗਾ, ਬੰਦੇ ਨੇ ਨਵਾਂ ਲਿਆ ਸੀਗਾ।
ਠੀਕ ਆ, ਬੰਪਰ ਬੁੰਪਰ ਲੱਗਾ ਮੂਹਰੇ ਤਕੜਾ।
ਸਾਰਾ ਕੁਝ tractor ਦਾ ਨਾਲ ਦਾ, ਸਾਰਾ tractor ਜੈਨੂਇਨ ਹੈ, ਇਹ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ।
ਠੀਕ ਆ,
ਫਿਰੋਜ਼ਪੁਰ ਦਾ ਨੰਬਰ
ਫਿਰੋਜ਼ਪੁਰ ਦਾ PB05, ਸਾਰਾ ਨਾਲ ਦਾ ਹਨਾ,
ਸਾਰਾ ਕੁਝ tractor ਸਾਰਾ।
ਫਸਟ ਓਨਰ ਆ, ਸਾਰਾ ਨਾਲ ਦਾ tractor ਆ। ਕੰਡੀਸ਼ਨ ਚੈੱਕ ਕਰੋ ਤੁਸੀਂ। ਬਾਕੀ ਜਿਹੜੇ ਏਜੰਸੀ 'ਚ ਏਜੰਸੀ ਵਾਲੇ ਵੇਖ ਕੇ ਕੱਢਦੇ ਚੰਗਾ tractor ਹੀ।
ਨਹੀਂ ਨਹੀਂ, ਮਾੜਾ ਨਹੀਂ, ਕਾਗਜ਼ਾਂ ਪੱਤਰਾਂ ਦਾ tractor ਤਾਂ ਕੋਈ ਕਦੀ ਕੰਮ ਰੱਖ
ਹਾਂ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਆ। ਸਮਾਨ ਆਈ ਹੁੱਡ ਹੁੱਡ ਫਾਈਬਰ ਵਾਲੀ ਦਿਓਗੇ?
ਲੈ ਗੱਲ ਕਹਦੇ
ਠੀਕ ਆ, ਡਬਲ ਡਿਸਟ੍ਰੀਬਿਊਟਰ ਆ ਨਾ ਇਹ,
ਐਕਸਟੀ ਦੇ ਵਿੱਚ ਆਉਂਦਾ ਹੀ ਹੈ,
ਕੰਪਨੀ ਵੱਲੋਂ ਹੀ ਆਉਂਦਾ।
ਇਹ ਕੰਪਨੀ ਐਕਸਟੀ ਦੇ ਵਿੱਚ ਕੰਪਨੀ ਦਿੰਦੀ ਨੇ।
ਠੀਕ ਆ, ਸਮਾਨ ਸਾਰਾ ਕੁਝ ਨਾਲ ਆ। ਬਾਕੀ ਇਹਦਾ ਵੀ ਰੇਟ ਫੋਨ ਤੇ, ਲੋਨ ਇਹ ਤੇ ਵੀ ਹੋ ਜਾਊਗਾ।
ਕਰ ਲਾਂਗੇ ਕਰ ਲਾਂਗੇ ਕਰ ਲਾਂਗੇ, ਲੋਨ ਤੇ ਵੀ।
ਠੀਕ ਆ, ਤੇ ਬਾਈ ਨੰਬਰ ਬੋਲੀ ਇੱਕ ਵਾਰੀ।
98558008।
ਠੀਕ ਆ, ਤੇ ਜਿਵੇਂ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ, ਕਰੋਗੇ ਮਾਣ ਤਾਣ?
ਕਰਦੇ ਹਾਂ ਕਰਦੇ।
ਹੈਂ, ਠੀਕ ਆ। ਤੇ ਬਾਈਆਂ ਦਾ ਐਡਰੈਸ ਹੈਗਾ ਸਵਰਾਜ ਵਾਲਿਆਂ ਦੀ ਏਜੰਸੀ ਆ, ਕੋਟਕਪੂਰਾ ਰੋਡ ਤੇ, ਸ਼ਹਿਰ ਫਰੀਦਕੋਟ ਦੇ ਵਿੱਚ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ tractor ਖਰੀਦ ਸਕਦੇ ਹੋ। ਸੋ ਧੰਨਵਾਦ ਬਾਈ।